ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਹੈਗੀ ਹੈ ਗੈਂਗਸਟਰ ਦੇ ਵਿਰੁੱਧ ਇੱਕ ਅਸੀਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਹੋਇਆ, ਜੋ ਕੱਲ੍ਹ ਇਹਦਾ ਫਸਟ ਡੇ ਹੈਗਾ ਸੀ, ਅੱਜ ਟਵੰਟੀ ਫਸਟ ਨੂੰ ਇਹਦਾ ਸੈਕੰਡ ਡੇ ਆ। ਇਹਦੇ ਵਿੱਚ ਜਿਹੜੇ ਗੈਂਗਸਟਰਸ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹਨਾਂ ਦੇ ਇੱਥੇ ਜਿਹੜੇ ਐਸੋਸੀਏਟ ਹੈਗੇ ਨੇ ਕੋਈ ਉਹਨਾਂ ਦੇ, ਜਾਂ ਉਹਨਾਂ ਨੂੰ ਪਨਾਹ ਦੇਣ ਵਾਲੇ ਬੰਦੇ ਨੇ, ਜਾਂ ਉਹਨਾਂ ਦੀ ਕੋਈ ਵੀ ਸ਼ਹਿ ਦਿੰਦੇ ਨੇ ਉਹਨਾਂ ਨੂੰ, ਉਹਨਾਂ ਦੇ ਖਿਲਾਫ ਜਿਹੜੀ ਅਸੀਂ ਇੱਕ ਮੁਹਿੰਮ ਵਿੱਢੀ ਹੈ ਕਿ ਪੰਜਾਬ ਨੂੰ ਜਿਹੜਾ ਹੈਗਾ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਸੀ, ਉਸੇ ਤਰੀਕੇ ਨਾਲ ਹੀ ਹੈ ਕਿ ਗੈਂਗਸਟਰ ਦੇ ਵਿਰੁੱਧ ਵੀ ਜਿਹੜਾ ਹੈ ਪ੍ਰਹਾਰ ਆਪਰੇਸ਼ਨ ਅਸੀਂ ਸ਼ੁਰੂ ਕੀਤਾ, ਤਾਂ ਜੋ ਜਿੰਨੇ ਵੀ ਇੱਥੋਂ ਦੇ ਗੈਂਗਸਟਰ ਜਾਂ ਇਹਨਾਂ ਨੂੰ ਸ਼ਹਿ ਦੇਣ ਵਾਲੇ ਬੰਦੇ ਹੈਗੇ ਨੇ ਜਾਂ ਇਹਨਾਂ ਦੇ ਐਸੋਸੀਏਟ ਜਿਹੜੇ ਮਾੜੇ ਬੰਦੇ ਨੇ, ਉਹਨਾਂ ਨੂੰ ਉਹਨਾਂ ਦਾ ਅਹ, ਆਪਾਂ ਅਰੈਸਟ ਕਰ ਸਕੀਏ ਤੇ ਪੰਜਾਬ ਨੂੰ ਇੱਕ ਸੁਰੱਖਿਅਤ ਜਿਹੜਾ ਹੈਗਾ ਮਾਹੌਲ ਜਿਹੜਾ ਦਿੱਤਾ ਜਾਵੇ।
ਸਰ, ਪੰਜਾਬ ਪੰਜਾਬ ਪੁਲਿਸ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਜਿਹੜੀ ਕਾਰਵਾਈਆਂ ਕੀਤੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇ?
ਦੇਖੋ, ਮੈਂ ਜਿਹੜੇ ਦੱਸਿਆ ਕਿ ਆਪਰੇਸ਼ਨ ਸਾਡੀ ਜਿਹੜੀ ਪ੍ਰਾਇਮਰੀ ਡਿਊਟੀ ਹੈਗੀ ਹੈ ਕਿ ਇੱਕ ਸਿਕਿਉਰ ਜਿਹੜਾ ਹੈਗਾ ਵਾਤਾਵਰਨ ਦੇਣਾ, ਸਿਕਿਉਰ ਐਨਵਾਇਰਮੈਂਟ ਜਿਹੜਾ ਹੈਗਾ ਸਾਰੇ ਨਾਗਰਿਕਾਂ ਨੂੰ, ਸਾਰੇ ਲੋਕ ਆਪਣੇ ਵਸਿੰਦਿਆਂ ਨੂੰ ਦੇਣਾ, ਉਹ ਸਾਡੀ ਪ੍ਰਾਇਮਰੀ ਜ਼ਿੰਮੇਵਾਰੀ ਹੁੰਦੀ ਆ। ਲਾਅ ਐਂਡ ਆਰਡਰ ਤੋਂ ਪੀਸਫੁਲ ਰੱਖਣਾ, ਤਾਂ ਉਹਦੇ ਵਿੱਚ ਜਿਹੜੇ ਕੋਈ ਆਪਣੇ ਆਪ ਨੂੰ ਇਹ ਅ, ਟੁੱਚੂ ਜਿਹੇ ਬੰਦੇ ਆਪਣੇ ਆਪ ਨੂੰ ਗੈਂਗਸਟਰ ਸਮਝੀ ਬੈਠੇ ਨੇ, ਇਹਨਾਂ ਦਾ ਖਾਤਮਾ ਕਰਨਾ ਵੀ ਸਾਡੀ ਜ਼ਿੰਮੇਵਾਰੀ ਆ। ਤਾਂ ਉਹ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਨੂੰ ਸਮ ਟਾਈਮ ਕਈ ਵਾਰੀ ਲੱਗਦਾ ਕਿ ਅਸੀਂ ਬਾਹਰ ਬੈਠੇ ਸੇਫ ਆ, ਪਰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਸਾਡੇ ਐਕਸਟ੍ਰਾਡੀਸ਼ਨ ਪ੍ਰੋਸੈਸ ਰਾਹੀਂ ਜਿਹੜੇ ਹੈਗੇ ਆ, ਸਾਡੇ ਡਿਪਲੋਮੈਟਿਕ ਚੈਨਲਸ ਦੇ ਰਾਹੀਂ ਉਹਨਾਂ ਦੀ ਵੀ ਜਿਹੜੀ ਹੈਗੀ ਆ ਲੀਗਲ ਵੇ ਨਾਲ ਅਸੀਂ ਉਹਨਾਂ ਨੂੰ ਹਵਾਲਗੀ ਕਰਵਾ ਕੇ ਉਹਨਾਂ ਦੀ, ਤਾਂ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਜਿਹੜਾ ਹੈਗਾ ਲਿਆਂਦਾ ਕੰਮ ਚ ਲਿਆਵਾਂਗੇ।
ਮਾੜੇ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ?
ਮਾੜੇ ਅਨਸਰਾਂ ਨੂੰ ਜਿਹੜੀ ਹੈਗੀ ਹੈ ਸਖਤ ਤਾੜਨਾ ਕਿ ਜੋ ਉਹ ਇਸ ਤਰ੍ਹਾਂ ਦੀ ਜਿਹੜੀ ਹੈ ਕਿ ਕਿਸੇ ਵੀ ਚੀਜ਼ਾਂ ਤੋਂ ਪ੍ਰਭਾਵਿਤ ਨਾ ਹੋਣ। ਅਗਰ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਕਰਦਾ, ਬੇਸ਼ੱਕ ਉਹ ਫਸਟ ਟਾਈਮ ਕੋਈ ਕ੍ਰਾਈਮ ਕਰਦਾ, ਤਾਂ ਉਹਦੇ ਨਾਲ ਵੀ ਜਿਹੜਾ ਹੈਗਾ ਸਖਤੀ ਨਾਲ ਅ, ਜਿਹੜਾ ਹੈਗਾ ਪੇਸ਼ ਆਇਆ ਜਾਏਗਾ।
ਸਰ, ਨਕੋਦਰ ਦੇ ਵਿੱਚ ਵੀ ਜਦੋਂ ਫਿਰੌਤੀ ਹੋਈ, ਇੱਕ ਕਾਰੋਬਾਰੀ ਤੇ ਫਾਇਰਿੰਗ ਵੀ ਹੋਈ ਆ, ਉਸ ਮਾਮਲੇ 'ਚ ਕੀ ਅਪਡੇਟ ਹੈਗਾ ਜੀ?
ਦੇਖੋ, ਸਾਡੇ ਸਾਰੇ ਕੇਸ ਜਿਹੜੇ ਹੈਗੇ ਨੇ, ਅਸੀਂ ਕੇਸ ਟੂ ਕੇਸ ਅਸੀਂ ਮੋਨੀਟਰ ਕਰ ਰਹੇ ਹਾਂ। ਸਾਡੇ ਡੀਐਸਪੀ ਸਾਹਿਬ ਨੂੰ ਤੇ ਸਾਡੇ ਜਿਹੜੇ ਇੱਥੇ ਦੇ ਸਾਰੇ ਲੋਕਲ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਐਂਡ ਈਵਨ ਕਿ ਸੈਂਟਰਲਾਈਜ਼ ਟੀਮ ਸਾਡੀਆਂ ਸੀਆਈਏ ਤੋਂ ਜਿਹੜੀਆਂ ਨੇ, ਉਹਨਾਂ ਦੀ ਬਰੀਫਿੰਗ ਹੈ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਛੇਤੀ ਕਰੈਕ ਕਰ ਲਾਂਗੇ।
ਸਰ, ਪਰ ਇਹ ਤੁਸੀਂ ਕਹਿ ਰਹੇ ਵੀ ਇਹ ਗੈਂਗਸਟਰ ਤੋਂ ਸਾਡੀ ਕਾਰਵਾਈ ਲਗਾਤਾਰ ਚੱਲਦੀ ਹੈ, ਪਰ ਇਹ ਫਿਰੌਤੀਆਂ ਦੀ ਕਾਲ ਤਾਂ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਜੇ ਤੁਹਾਡੀ ਕੋਈ ਉਚਿਤ ਕਾਰਵਾਈ ਹੋਵੇ ਤੇ ਫਿਰ ਲੋਕ ਡਰਨ।
ਦੇਖੋ, ਜਿਹੜੇ ਨਹੀਂ, ਜਿਹੜਾ ਇਸ ਤਰ੍ਹਾਂ ਹੈਗਾ ਕਿ ਜਦੋਂ ਕੋਈ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਹੁੰਦੀ ਹੈ, ਉਹ ਸਾਡੇ ਕੇਸ ਜੇ ਕੋਈ ਹੋਏ ਨੇ ਤਾਂ ਟਰੇਸ ਵੀ ਬਹੁਤ ਹੋਏ ਨੇ। ਕੱਲ੍ਹ ਵੀ ਸਾਡਾ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਇੱਕ ਅਸੀਂ ਇੱਕ ਸ਼ਾਹਕੋਟ ਦੇ ਵਿੱਚ ਵੀ ਐਨਕਾਊਂਟਰ ਹੋਇਆ ਸੀ, ਉਸ ਤੋਂ ਦੋ ਦਿਨ ਪਹਿਲਾਂ ਵੀ ਜਿਹੜਾ ਐਨਕਾਊਂਟਰ ਸਾਡਾ ਹੈਗਾ ਆਦਮਪੁਰ ਦੇ ਵਿੱਚ ਹੋਇਆ ਸੀ। ਅਸੀਂ ਸਖਤੀ ਨਾਲ ਹੁਣ ਫੀਲਡ ਦੇ ਵਿੱਚ ਹੈਗੇ ਆ, ਅਸੀਂ ਸਾਰੇ ਅਫੀਸਰ ਹੀ ਹੁਣ ਗਰਾਊਂਡ ਤੇ ਹੈਗੇ ਆ, ਤਾਂ ਇਹਨਾਂ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਣਾ।
ਨਸ਼ਿਆਂ ਦੇ ਖਿਲਾਫ ਮੁਹਿੰਮ ਤਹਿਤ ਨਕੋਦਰ ਦੇ ਵਿੱਚ ਜਿੱਦਾਂ ਕੱਲ੍ਹ ਕਾਫੀ ਵੱਡੀ ਰੇਡ ਹੋਈ, ਤੇ ਕੀ ਕੀ ਰਿਕਵਰੀ ਹੋਈ ਤੇ ਕਿੰਨੇ ਬੰਦੇ
ਸਾਡਾ ਪ੍ਰਾਇਮਰੀ ਜਿਹੜਾ ਇਹ ਆਪਰੇਸ਼ਨ ਹੈਗਾ, ਇਹਦੇ ਵਿੱਚ ਅਹ, ਜਿਹੜਾ ਸਾਡਾ ਚੱਲ ਰਿਹਾ ਅਹ, ਯੁੱਧ ਗੈਂਗਸਟਰ ਵਿਰੁੱਧ ਚੱਲ ਰਿਹਾ, ਇਸੇ ਤਹਿਤ ਦੇ ਵਿੱਚ ਹੀ ਜਦੋਂ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਸੀ ਤਾਂ ਉਹਨਾਂ ਦੇ ਵਿੱਚ ਜਿਵੇਂ ਸਾਡੇ ਬਜੂਹਾ ਖੁਰਦ ਪਿੰਡ ਹੈਗਾ, ਉੱਥੇ ਇੱਕ ਚਰਨਜੀਤ ਅ, ਤੇ ਜਿਹੜਾ ਉਹਦੀ ਇੱਕ ਉਹਦੀ ਹੈਗੀ ਆ ਉੱਥੋਂ ਸੱਤ ਕਿਲੋ ਦੇ ਕਰੀਬ ਜਿਹੜੀ ਹੈਗੀ ਆ ਅਫੀਮ ਰਿਕਵਰ ਹੋਈ ਹੈ। ਇੱਕ ਐਂਡੇਵਰ ਗੱਡੀ ਸੀ ਉਹਨਾਂ ਦੇ ਕੋਲੋਂ, ਤਾਂ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਰਿਕਵਰੀ ਹੈ ਕੀਤੀ ਹੈ। ਹੋਰ ਵੀ ਉਹਨਾਂ ਦੇ ਜਿਹੜੀ ਹੈਗੀ ਆ ਬੈਕਵਰਡ ਤੇ ਜਿਹੜੇ ਫਾਰਵਰਡ ਲਿੰਕੇਜ ਨੇ, ਉਹਨਾਂ ਦੇ ਉੱਪਰ ਵੀ ਜਿਹੜੀ ਹੈਗੀ ਆ ਤਫਤੀਸ਼ ਕੀਤੀ ਜਾ ਰਹੀ ਹੈ।
ਠੀਕ ਹੈ।
ਧੰਨਵਾਦ।